ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਆ ਜੀ? ਤੇ ਅੱਜ 27 ਪੋਹ ਤੇ ਸਾਡੇ ਅੱਜ ਨਵਾਂ ਸ਼ਹਿਰ ਏਰੀਏ 'ਚ ਲੰਗਰ ਦੁੱਧ ਦਾ, ਤੇ ਲੰਗਰ ਚੱਲ ਰਿਹਾ ਜੀ ਦੁੱਧ ਦਾ, ਆ ਜਾਓ। ਤੇ ਬਾਕੀ ਠੰਡ ਵੀ ਬਹੁਤ ਆ, ਅੱਜ ਧੁੰਦ ਬਹੁਤ ਪਈ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੁੱਧ ਤੇ ਬਿਸਕੁਟ ਦਾ ਲੰਗਰ ਚੱਲਦਾ ਪਿਆ ਹੈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਹੀਦਾਂ ਦੇ ਦਿਨ ਚੱਲਦੇ ਪਏ ਆ ਤੇ ਅੱਜ 27 ਪੋਹ ਆ ਤੇ ਇਸ ਕਰਕੇ ਅੱਜ ਦੁੱਧ ਦਾ ਲੰਗਰ ਆ ਆਪਣੇ ਨਗਰ 'ਚ। ਤੇ ਧੁੰਦ ਠੰਡ ਅੱਜ ਤਾਂ ਬਹੁਤ ਜ਼ਿਆਦਾ ਆ। ਤੇ ਅੱਜ ਸਾਡੇ ਨਵਾਂ ਸ਼ਹਿਰ 'ਚ ਕਈ ਜਗ੍ਹਾ ਤੇ ਲੰਗਰ ਚੱਲ ਰਹੇ ਆ ਦੁੱਧ ਦੇ ਜੀ। ਵਾਹਿਗੁਰੂ ਜੀ, ਵਾਹਿਗੁਰੂ। ਤੇ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ। ਸਤਨਾਮ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਹਰੇਕ ਸਾਲ ਆਪਣੇ ਇੱਥੇ ਲੰਗਰ ਲੱਗਦਾ ਦੁੱਧ ਦਾ। ਤੇ ਕੱਲ੍ਹ ਆਪਣੇ ਨੇ ਟਾਹਲੀ ਸਾਹਿਬ ਗੁਰਦੁਆਰੇ ਦੁੱਧ ਦਾ ਲੰਗਰ ਸੀਗਾ ਤੇ ਅੱਜ ਆਪਣੇ ਇੱਥੇ ਕਲਾਮ ਰੋਡ ਨਵਾਂ ਸ਼ਹਿਰ ਦੁੱਧ ਦਾ ਲੰਗਰ। ਤੇ ਹਰੇਕ ਸਾਲ ਲੰਗਰ ਲਾਉਂਦੇ ਆ ਜੀ। ਤੇ ਬਾਕੀ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਕਮੈਂਟ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ 'ਚ। ਵਾਹਿਗੁਰੂ ਜੀ, ਵਾਹਿਗੁਰੂ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ।